ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਭਾਗਥਲੇ ਤੋਂ ਬਠਿੰਡੇ ਦਾ ਸਫ਼ਰ ਕਰਾਵਾਂਗੇ ਤੇ ਬਣੇ ਰਿਹਾ ਜੋ ਵਲੌਗ ਦੇ ਨਾਲ। ਤੇ ਜਿਹੜੇ ਚੈਨਲ ਤੇ ਨਵੇਂ ਆ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ, ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ ਤੇ ਵੀਡੀਓ ਨੂੰ ਹਾਈਪ ਜਰੂਰ ਕਰਿਆ ਕਰੋ। ਤੇ ਅੱਜ ਆਪਾਂ ਫੇਰ ਨਵੇਂ ਸਫ਼ਰ ਤੇ ਚੱਲਦੇ ਆਂ। ਇਹ ਭਾਗਥਲਾ ਪਿੰਡ ਆ ਤੇ ਇੱਥੋਂ ਆਪਾਂ ਜਿਹੜਾ ਸਫ਼ਰ ਹੁਣ ਸ਼ੁਰੂ ਕਰਨ ਲੱਗੇ ਆ ਤੇ ਬਣੇ ਰਿਹਾ ਜੋ ਨਾਲ। ਇੱਥੋਂ ਆਪਾਂ ਜਾਵਾਂਗੇ ਭਾਗਥਲੇ ਤੋਂ ਕੱਬਰ ਵੱਛਾ, ਕੱਬਰ ਵੱਛੇ ਤੋਂ ਮੋਰਾਂ ਵਾਲੀ ਤੇ ਮੋਰਾਂ ਵਾਲੀ ਤੋਂ ਪੱਕਾ ਤੇ ਪੱਕਾ ਟਹਿਣਾ ਤੇ ਫੇਰ ਆਪਾਂ ਜਿਹੜਾ ਬਠਿੰਡੇ ਵਾਲੇ ਰੋਡ ਤੇ ਚੜ ਜਾਂਗੇ। ਝੋਨੇ ਦਾ ਸੀਜ਼ਨ ਕਰਕੇ ਤੇ ਮੰਡੀਆਂ ਦੇ ਵਿੱਚ ਜਿਹੜਾ ਝੋਨਾ ਵਾਹਵਾ ਪਿਆ ਵਾ। ਇਹ ਪਿੰਡ ਆ ਗਿਆ ਕੱਬਰ ਵੱਛਾ ਤੇ ਲਗਭਗ ਜਿਹੜਾ ਇਹ 3 ਕਿਲੋਮੀਟਰ ਹੈਗਾ ਜਿਹੜਾ ਭਾਗਥਲੇ ਤੋਂ। ਕੱਬਰ ਵੱਛੇ ਤੋਂ ਇਹ ਜਿਹੜੀ ਮੋਰਾਂ ਵਾਲੀ ਸੜਕ ਆ ਇਹ ਤਾਂ ਵਧੀਆ ਬਣੀ ਹੋਈ ਆ ਤੇ ਥੋੜੀ ਜੀ ਜਿਹੜੀ ਲਿੰਕ ਰੋਡ ਨਾਲੋਂ ਚੌੜੀ ਕੀਤੀ ਹੋਈ ਹੈ ਸੜਕ। ਆਹ ਸਾਹਮਣਾ ਪਿੰਡ ਆ ਗਿਆ ਮੋਰਾਂ ਵਾਲੀ ਤੇ ਇਦੋਂ ਅੱਗੇ ਆਊਗਾ ਜਿਹੜਾ ਪੱਕਾ। ਇੱਥੋਂ ਆਪਾਂ ਖੱਬੇ ਹੱਥ ਮੁੜ ਜਾਣਾ ਵਾ। ਤੇ ਇੱਥੋਂ ਫਿਰ ਸੱਜੇ ਹੱਥ। ਪੱਕਾ ਪਿੰਡ ਆਪਾਂ ਜਿਹੜਾ ਕ੍ਰੋਸ ਕਰ ਗਏ ਆ ਤੇ ਹੁਣ ਜਿਹੜਾ 1 ਕਿਲੋਮੀਟਰ ਅੱਗੇ ਦੂਰ ਆਊਗਾ ਜਿਹੜਾ ਟਹਿਣਾ ਪਿੰਡ ਆ ਜਾਣਾ ਵਾ ਤੇ ਉੱਥੋਂ ਹੀ ਆਪਾਂ ਜਿਹੜਾ ਵੱਡੇ ਰੋਡ ਤੇ ਹੋ ਜਾਣਾ ਵਾ। ਆ ਸਾਹਮਣੇ ਆ ਗਿਆ ਨੈਸ਼ਨਲ ਹਾਈਵੇ 54 ਤੇ ਇਧਰਲੇ ਪਾਸੇ ਕੱਟ ਬਣਿਆ ਹੋਇਆ ਵਾ ਤੇ ਆਪਾਂ ਉਹ ਕੱਟ ਤੋਂ ਮੁੜ ਕੇ ਆਉਣਾ ਵਾ। ਇਧਰਲੀ ਸਾਈਡ ਨੂੰ ਜਿਹੜੇ ਸਾਈਡ ਨੂੰ ਆਪਾਂ ਜਾ ਰਹੇ ਇਧਰਲੇ ਪਾਸੇ ਨੂੰ ਹੈਗਾ ਅੰਮ੍ਰਿਤਸਰ ਤੇ ਲਗਭਗ 120 ਕਿਲੋਮੀਟਰ ਇੱਥੋਂ, ਤੇ ਇੱਥੋਂ ਬਠਿੰਡੇ ਦੀ ਜਿਹੜੀ ਦੂਰੀ ਹੈਗੀ ਆ ਉਹ 70 ਕਿਲੋਮੀਟਰ ਆ। ਤੇ ਆਹ ਬਣਿਆ ਹੋਇਆ ਕੱਟ। ਇੱਧਰ ਟਰੈਕਟਰ ਦਾ ਐਕਸੀਡੈਂਟ ਹੋਇਆ ਵਾ ਤੇ ਇਹ ਹੈਗਾ ਜੀ ਟਹਿਣਾ ਪਿੰਡ। ਜਦੋਂ ਟਹਿਣਾ ਪਿੰਡ ਟੱਪਦੇ ਆ ਨਾ ਤੇ ਇੱਥੇ ਵੀ ਜਿਹੜਾ ਫਰੀਦਕੋਟ ਪੁਲਿਸ ਵਾਲਾ ਨਾਕਾ ਲੱਗਾ ਹੋਇਆ ਵਾ, ਇੱਕ ਪੱਕਾ ਹੀ ਆ ਇੱਥੇ। ਆਹ ਦੇਖੋ, ਇੱਥੇ ਘੇਰਦੇ ਵੀ ਹੁੰਦੇ ਕਈ ਵਾਰ ਆਪਦੇ ਮੂਡ ਦੇ ਮੁਤਾਬਕ। ਤੇ ਆਹ ਜਿੱਧਰ ਨੂੰ ਬੱਸ ਜਾਊਗੀ ਇਧਰਲੇ ਪਾਸੇ ਨੂੰ ਫਰੀਦਕੋਟ ਪੁਰਾਣਾ ਰੋਡ ਆ ਜਿਹੜਾ ਇਧਰਲੇ ਪਾਸੇ, ਤੇ ਆਪਾਂ ਇਹਦਾ ਸਿੱਧਾ ਚੱਲ ਜਾਣਾ ਵਾ ਬਾਈਪਾਸ ਫਰੀਦਕੋਟ ਕੋਟਕਪੂਰਾ ਹੀ ਬਾਈਪਾਸ ਲੰਘੂ ਇਹ ਰੋਡ। ਤੇ ਬਠਿੰਡੇ ਦੀ ਦੂਰੀ ਇੱਥੋਂ 62 ਕਿਲੋਮੀਟਰ ਲਿਖੀ ਹੋਈ ਆ ਤੇ ਕੋਟਕਪੂਰਾ 13 ਕਿਲੋਮੀਟਰ ਆ ਇੱਥੋਂ।
ਸਾਹਮਣੇ ਹੁਣ ਆ ਗਿਆ ਪੁਲ ਇੱਕ ਹਨਾ, ਯਾਨੀ ਕਿ ਆਪਾਂ ਬਾਈਪਾਸ ਤੇ ਕੋਟਕਪੂਰਾ ਤੇ ਮੋਗਾ ਇੱਥੋਂ 48 ਕਿਲੋਮੀਟਰ ਤੇ ਬਠਿੰਡਾ 49 ਤੇ ਕੋਟਕਪੂਰਾ 3 ਕਿਲੋਮੀਟਰ ਰਹਿ ਗਿਆ ਵਾ। ਜੇ ਤਾਂ ਮੋਗੇ ਨੂੰ ਜਾਣਾ ਜਾਂ ਕੋਟਕਪੂਰੇ ਨੂੰ ਜਾਣਾ ਤਾਂ ਇੱਥੋਂ ਪੁਲ ਤੋਂ ਥੱਲੇ ਹੋਣਾ ਪਊਗਾ ਆਪਾਂ ਨੂੰ, ਤੇ ਜੇ ਬਠਿੰਡੇ ਨੂੰ ਜਾਣਾ ਫਿਰ ਸਿੱਧਾ ਲੰਘ ਜਾਣਾ। ਤੇ ਮੋਗਾ ਕੋਟਕਪੂਰਾ ਜਾਣ ਵਾਸਤੇ ਥੱਲੇ ਹੋ ਜਾਓ ਪੁਲ ਤੇ, ਇਧਰਲੇ ਪਾਸੇ ਨੂੰ ਕੋਟਕਪੂਰਾ ਵਾ। ਇਹਦੇ ਥੱਲੇ ਦੀ ਕੋਟਕਪੂਰੇ ਵਾਲਾ ਜਿਹੜਾ ਰੋਡ ਲੰਘਦਾ ਮੋਗੇ ਨੂੰ, ਮੋਗਾ ਕੋਟਕਪੂਰਾ ਰੋਡ ਆ। ਤੇ ਜਿਹੜੇ ਰੋਡ ਤੇ ਸਮਾਲਸਰ, ਪੰਜ ਗਰਾਈ, ਬਾਘਾ ਪੁਰਾਣਾ, ਗਿੱਲ ਤੇ ਆਪਣਾ ਸਿੰਘਾਂ ਵਾਲਾ, ਐਵੇਂ ਦੇ ਪਿੰਡ ਆਉਂਦੇ ਆ। ਕੋਟਕਪੂਰੇ ਤੋਂ ਲਗਭਗ 10-12 ਕਿਲੋਮੀਟਰ ਅੱਗੇ ਜਿਹੜਾ ਬਰਗਾੜੀ ਸ਼ਹਿਰ ਆ ਜਾਂਦਾ ਵਾ। ਤੇ ਇਹ ਹੈਗਾ ਜਿਹੜਾ ਬੱਸ ਸਟੈਂਡ ਬਰਗਾੜੀ ਦਾ। ਤੇ ਛੋਟਾ ਜਿਹਾ ਜਿਹੜਾ ਇਹ ਸ਼ਹਿਰ ਆ, ਤੇ ਇਦੂੰ ਗਾਂਹ 6-7 ਕਿਲੋਮੀਟਰ ਤੇ ਆ ਜਾਊਗਾ ਗਾਂਹ ਬਾਜਾਖਾਨਾ। ਤੇ ਇੱਥੇ ਹੀ ਜਿਹੜਾ ਮੋਰਚਾ ਲੱਗਿਆ ਸੀਗਾ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ, ਉਹ ਇਸੇ ਸ਼ਹਿਰ ਬਰਗਾੜੀ 'ਚ ਹੀ ਜਿਹੜਾ ਮੋਰਚਾ ਲੱਗਿਆ ਸੀਗਾ ਦਾਣਾ ਮੰਡੀ ਦੇ ਵਿੱਚ। ਜਦੋਂ ਬਰਗਾੜੀ ਤੋਂ ਆਪਾਂ ਚੱਲਦੇ ਆ ਤੇ ਗੰਧਾਰਾ ਪਿੰਡ ਆਉਂਦਾ ਵਾ, ਫਿਰ ਉਸ ਤੋਂ ਬਾਅਦ ਲੰਬ ਵਾਲੀ। ਜੇ ਬਰਨਾਲੇ ਨੂੰ ਜਾਣਾ ਤਾਂ 54 ਕਿਲੋਮੀਟਰ, ਜੈਤੋ 10 ਕਿਲੋਮੀਟਰ, 29 ਜਿਹੜਾ ਹੈਗਾ ਉਹ ਇੱਥੋਂ ਬਠਿੰਡਾ ਰਹਿ ਜਾਂਦਾ ਵਾ। ਆ ਸਾਹਮਣੇ ਪੁਲ ਆ ਤੇ ਪੁਲ ਨਹੀਂ ਚੜ੍ਹਨਾ ਜੇ ਕਿਸੇ ਨੇ ਬਰਨਾਲੇ ਨੂੰ ਜਾਣਾ ਜਾਂ ਜੈਤੋ ਨੂੰ ਜਾਣਾ, ਤੇ ਇੱਧਰਲੇ ਪਾਸੇ ਜਿਹੜਾ ਸਰਵਿਸ ਰੋਡ ਤੇ ਹੋ ਜਾਣਾ ਵਾ। ਤੇ ਜੇ ਬਰਨਾਲੇ ਜਾਣਾ ਤਾਂ ਖੱਬੇ ਹੱਥ ਮੁੜ ਜਾਇਓ ਪੁਲ ਕੋਲੇ ਜਾ ਕੇ ਥੱਲਿਓਂ, ਤੇ ਜੇ ਜੈਤੋ ਜਾਣਾ ਤਾਂ ਸੱਜੇ ਹੱਥ ਮੁੜ ਜਾਇਓ। 10 ਕਿਲੋਮੀਟਰ ਇੱਥੋਂ ਜਿਹੜਾ ਜੈਤੋ ਆ। ਤੇ ਬਠਿੰਡੇ ਜਾਣਾ ਫਿਰ ਤਾਂ ਆਪਣਾ ਪਤਾ ਹੀ ਪਿਆ, ਰੋਡ ਨਹੀਂ ਛੱਡਣਾ ਆਪਾਂ। ਇੱਕ ਇੱਥੇ ਹਾਂ ਟਾਵਰ ਜਿਹਾ ਬਣਿਆ ਹੋਇਆ ਤੇ ਇਹਦੇ ਤੇ ਆ ਵੇਲ ਹਰ ਸਾਲ ਹੀ ਜਿਹੜੀ ਹਰੀ ਹੋ ਜਾਂਦੀ ਆ, ਤੇ ਹੁਣ ਸੁੱਕ ਜੂਗੀ ਇਹ ਠੰਡ ਦੇ ਵਿੱਚ ਤੇ ਗਰਮੀਆਂ ਦੇ ਵਿੱਚ ਫਿਰ ਹਰੇ ਵਾਈ ਹਰੇ ਵਾਈ ਜਿਹੜੀ ਇਹ ਤੋਂ ਦਿਖਦੀ ਆ ਦੂਰੋਂ। ਇਹ ਹੈਗਾ ਬਾਜਾਖਾਨਾ, ਜਿਹੜਾ ਹਰਜੀਤ ਬਾਜਾਖਾਨਾ ਕਬੱਡੀ ਖਿਡਾਰੀ, ਉਹਦਾ ਪਿੰਡ ਆ, ਉਹ ਇੱਥੋਂ ਦਾ ਸੀਗਾ। ਆਪਾਂ ਜਮਾਂ ਜਿਹੜਾ ਗੋਨਿਆਣੇ ਕੋਲੇ ਪਹੁੰਚਣ ਵਾਲੇ ਆ। ਅਬੋਹਰ ਦੀ ਦੂਰੀ ਇੱਥੋਂ 86 ਕਿਲੋਮੀਟਰ ਆ ਜਿਹੜੀ, ਡੱਬਵਾਲੀ ਦੀ 54 ਤੇ ਨਥਾਣਾ ਜਿਹੜਾ ਇੱਥੋਂ 15 ਕਿਲੋਮੀਟਰ ਆ। ਤੇ ਆਪਾਂ ਜਿਹੜਾ ਪਿੰਡ ਪਹੁੰਚ ਗਏ ਆ ਹਰ ਰਾਏਪੁਰ, ਤੇ ਇਹ ਜਿਹੜਾ 2.5 ਕਿਲੋਮੀਟਰ 3 ਕਿਲੋਮੀਟਰ ਜਿਹੜਾ ਗੋਨਿਆਣੇ ਤੋਂ ਮੰਡੀ ਤੋਂ ਪਿੱਛੇ ਆ।
ਗੋਨਿਆਣੇ ਮੰਡੀ ਦੇ ਵਿੱਚ ਜਿਹੜੀ ਆਪਾਂ ਐਂਟਰੀ ਕਰ ਲਈ ਹੈ ਤੇ ਇੱਥੋਂ ਗੋਨਿਆਣੇ ਮੰਡੀ ਤੋਂ ਜਿਹੜਾ ਇਹ ਰੋਡ ਵੀ ਜਿਹੜਾ ਬਾਈਪਾਸ ਜਾਂਦਾ, ਸਾਹਮਣੇ ਗੋਨਿਆਣੇ ਮੰਡੀ ਦਾ ਜਿਹੜਾ ਹਨਾ ਬੋਰਡ ਲੱਗਾ ਹੋਇਆ ਸੀਗਾ। ਤੇ ਮਾਨਸਾ ਜਿਹੜਾ ਗੋਨਿਆਣੇ ਮੰਡੀ ਤੋਂ ਹੈਗਾ 71 ਕਿਲੋਮੀਟਰ ਤੇ ਤਲਵੰਡੀ ਸਾਬੋ ਹੈਗਾ ਜਿਹੜਾ 42 ਕਿਲੋਮੀਟਰ। ਤੇ ਇੱਧਰਲੇ ਪਾਸੇ ਸਾਰੀ ਜਿਹੜੀ ਇਹ ਗੋਨਿਆਣਾ ਮੰਡੀ ਆ, ਸ਼ਹਿਰ ਆ, ਤੇ ਇੱਥੋਂ ਇਹ ਬਾਈਪਾਸ ਹੀ ਰੋਡ ਜਿਹੜਾ ਬਾਹਰੋਂ ਬਾਹਰ ਨਿਕਲ ਜਾਣਾ ਬਠਿੰਡੇ ਨੂੰ। ਬਠਿੰਡੇ ਦੇ ਵਿੱਚ ਹੋ ਗਈ ਆਪਣੀ ਐਂਟਰੀ ਤੇ ਇੱਥੇ ਆਹ ਬੈਰੀਕੇਡ ਜਿਹੇ ਲੱਗੇ ਹੋਏ ਆ ਤੇ ਨਾਲ ਹੀ ਇਹਦੇ ਇਧਰਲੇ ਪਾਸੇ NFL ਇੱਕ ਇੱਥੇ NFL ਦਾ ਨੰਬਰ 1 ਗੇਟ। ਇਧਰਲੇ ਪਾਸੇ ਝੀਲਾਂ ਬਣੀਆਂ ਹੋਈਆਂ ਬਠਿੰਡੇ ਵਾਲੀਆਂ ਤੇ ਇਧਰਲੇ ਪਾਸੇ ਆ ਜਿਹੜੇ ਸਾਰੇ ਇੱਕ ਦੋ ਹੋਟਲ ਜੇ ਵੀ ਹੈਗੇ ਆ। ਤੇ ਇੱਥੇ ਇੱਕ ਮੋਲ ਬਣਿਆ ਸੀਗਾ ਤੇ ਸ਼ਾਇਦ ਉਹਦਾ ਉਹ ਮਾੜਾ ਮੋਟਾ ਤਿਆਰੀ ਤੁਰੀ ਕਰੀ ਜਾਂਦੇ ਦੁਬਾਰਾ। ਆ ਕਿਸੇ ਵੇਲੇ ਗ੍ਰੀਨ ਹੋਟਲ ਹੁੰਦਾ ਸੀ, ਪਰ ਉਹਨੇ ਹਾਂਡੀ ਹੋਟਲ ਬਣਾਤਾ ਇਹਨੂੰ, ਇਹਦਾ ਨਾਮ ਚੇਂਜ ਕਰਤਾ। ਜਦੋਂ ਕਬੱਡੀ ਦਾ ਵਰਲਡ ਕੱਪ ਜਿਹਾ ਕਰਵਾਉਂਦਾ ਹੁੰਦਾ ਸੀ ਸੁਖਬੀਰ ਬਾਦਲ ਜਿਹੜਾ ਪ੍ਰਕਾਸ਼ ਸਿੰਘ ਬਾਦਲ, ਉਦੋਂ ਇਹਦਾ ਨਾਂ ਗ੍ਰੀਨ ਹੋਟਲ ਹੁੰਦਾ ਸੀਗਾ। ਤੇ ਸਾਹਮਣੇ ਇਧਰਲੇ ਪਾਸੇ ਹੀ ਥਰਮਲ ਪਲਾਂਟ ਬਣੇ ਹੋਏ ਆ ਤੇ ਨਾਲੇ ਜੇ ਖਾਣ ਪੀਣ ਵਾਲੀਆਂ ਚੀਜ਼ਾਂ ਕੋਈ ਹੋਰ ਵੀ ਜਿਹੜੇ ਮਤਲਬ ਜੂਸ ਜਾਸ ਵਾਲੀਆਂ ਹਨਾ, ਤੇ ਜਿਵੇਂ ਆਹ ਟੈਡੀ ਬੀਅਰ ਜਿਹੇ ਹੋ ਗਏ ਤੇ ਹੋਰ ਕੋ ਵਾਹਵਾ ਨੈਕ ਸੁੱਕ, ਉਹ ਜਿਹੜਾ ਇੱਥੇ ਨਹਿਰ ਤੇ ਦੁਕਾਨਾਂ ਵਾਹਵਾ ਹੁੰਦੀਆਂ ਵੇਖੋ। ਇੱਥੇ ਵਧੀਆ ਲੋਕਾਂ ਦਾ ਰੋਜ਼ਗਾਰ ਤੋਰਿਆ ਹੋਇਆ ਵਾ। ਇੱਥੋਂ ਲੁਧਿਆਣੇ ਦੀ ਦੂਰੀ ਹੈ 144 ਆ, ਪਟਿਆਲਾ 155, ਚੰਡੀਗੜ੍ਹ 219 ਤੇ ਬਰਨਾਲਾ 63 ਕਿਲੋਮੀਟਰ ਰਹਿ ਜਾਂਦਾ ਵਾ। ਆ ਸਾਹਮਣੇ ਆ ਗਿਆ ਚੌਂਕ ਜਿਹੜਾ, ਤੇ ਇੱਥੇ ਆਪਣਾ ਫਾਈਟਰ ਜਹਾਜ਼ ਬਣਿਆ ਹੋਇਆ ਵਾ, ਭਾਈ ਕਨ੍ਹਈਆ ਜੀ ਦੇ ਇੱਧਰ ਉਹਨਾਂ ਦੀਆਂ ਸਟੈਚੂ ਬਣੇ ਹੋਏ ਆ। ਆ ਜਹਾਜ਼ ਜਿਹੜਾ ਸਿਰਸਾ 101 ਕਿਲੋਮੀਟਰ ਤੇ ਹਨੂਮਾਨਗੜ੍ਹ ਵੀ ਹੈ ਜਿਹੜਾ 101 ਕਿਲੋਮੀਟਰ ਆ ਇੱਥੋਂ, ਤੇ ਅੰਬਾਲਾ ਜਿਹੜਾ 222 ਕਿਲੋਮੀਟਰ। ਆ ਸਾਹਮਣੇ ਵਾਲਾ ਰੋਡ ਆ ਜਿਹੜਾ ਭੁੱਚੋ ਮੰਡੀ ਨੂੰ ਜਾ ਵੜਦਾ ਬਰਨਾਲੇ ਨੂੰ, ਤੇ ਪਰ ਆਪਾਂ ਜਾਣਾ ਸ਼ਹਿਰ ਨੂੰ ਅੰਦਰ ਨੂੰ, ਇੱਥੋਂ ਜਾਵਾਂਗੇ। ਤੇ ਜਿਹਨੇ ਬੱਸ ਸਟੈਂਡ ਨੂੰ ਜਾਣਾ ਤੇ ਉਹ ਇਧਰ ਸਰਵਿਸ ਰੋਡ ਜੇ ਤੇ ਹੋ ਜੇ, ਸਮਝ ਲਓ ਇੱਧਰ ਨਾਲ ਵਾਲੇ ਰੋਡ ਤੇ ਸਿੱਧਾ ਨਾ ਜਾਵੇ। ਇੱਥੇ ਬਠਿੰਡੇ ਵਾਲਾ ਜਿਹੜਾ ਮਾਲ ਬਣਿਆ ਹੋਇਆ ਵਾ ਤੇ ਆਹ ਸਾਹਮਣੇ ਰਸਤਾ ਜਾਂਦਾ ਵਾ ਇੱਥੋਂ।
ਤੇ ਇਦੋਂ ਅੱਗੇ ਆ ਜਾਊਗਾ ਜਿਹੜਾ ਤਿੰਨ ਕੋਣੀ। ਇੱਥੇ ਕਾਫੀ ਸਿਨੇਮੇ ਹੁੰਦੇ ਸੀ ਦੋ ਤਿੰਨ, ਪਰ ਉਹ ਢਾਹ ਢੂਹ ਦਿੱਤੇ ਹੁਣ, ਤੇ ਇੱਕ ਦੋ ਹੈਗੇ ਵੀ, ਪਰ ਉਹ ਚੱਲਦੇ ਚੁਲਦੇ ਹੈ ਨਹੀਂ ਗੇ ਹੁਣ। ਜਿਵੇਂ ਆਹ ਹੋ ਗਿਆ, ਇਹ ਵੀ ਪਤਾ ਨਹੀਂ ਚੱਲਦਾ ਕਿ ਨਹੀਂ ਚੱਲਦਾ, ਪਰ ਪਾਰਕਿੰਗ ਜੀ ਬਣੀ ਪਈ ਆ। ਤਿੰਨ ਕੋਣੀ ਤੋਂ ਅੱਗੇ ਆਊਗਾ ਗਣੇਸ਼ਾ ਬਸਤੀ, ਫਿਰ ਹਨੂਮਾਨ ਚੌਂਕ, ਫਿਰ ਬੱਸ ਸਟੈਂਡ ਆਉਂਦਾ ਵਾ, ਫੌਜੀ ਚੌਂਕ ਆਊਗਾ ਇੱਕ ਵਿਚਾਲੇ। ਸਾਹਮਣੇ ਆ ਗਿਆ ਹਨੂਮਾਨ ਚੌਂਕ ਤੇ ਇੱਥੋਂ ਆਪਾਂ ਸੱਜੇ ਹੱਥ ਮੁੜਨਾ ਵਾ, ਮਾਲ ਰੋਡ ਤੇ ਜਾਣਾ ਬਸ। ਹਾਂਜੀ, ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਸਫ਼ਰ ਕਰਵਾਇਆ ਸੀਗਾ ਜਿਹੜਾ ਬਠਿੰਡੇ ਦਾ, ਤੇ ਕਿਵੇਂ ਦੀ ਲੱਗੀ ਆਪਣੀ ਜਿਹੜੀ ਇਹ ਵੀਡੀਓ ਤੇ ਜਰੂਰ ਕਮੈਂਟ ਕਰਕੇ ਦੱਸਿਆ ਜੇ। ਤੇ ਫਿਰ ਨਵੀਂ ਵੀਡੀਓ ਦੇ ਨਾਲ ਆਪਾਂ ਫੇਰ ਇੱਕ ਵਾਰੀ ਫੇਰ ਮਿਲਾਂਗੇ, ਤੇ ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।